ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਬਾਈ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਤੇ ਸਭ ਤੋਂ ਵੱਡੀ ਗੱਲ ਵੀ ਬੱਚੇ ਚਾਰਾਂ ਮੱਝਾਂ ਦੇ ਨਾਲ ਹੈ। ਪ੍ਰੋਪਰ ਡਿਟੇਲ ਸਾਰੀ ਇਹਨਾਂ ਮੱਝਾਂ ਦੀ ਆਪਾਂ ਬਾਈ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਬਾਈ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਹਾਂਜੀ ਬਾਈ ਗੁਰਵਰਾਮ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਜੀ, ਚੜ੍ਹਦੀ ਵਧੀਆ ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਸਤਿ ਸ਼੍ਰੀ ਅਕਾਲ।
ਇਹੋ ਰਿਕੁਐਸਟ ਬੇਨਤੀ ਕਰਦੇ ਹਾਂ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ।
ਤੇ ਬਾਕੀ ਹੱਥ ਜੋੜ ਕੇ ਇਹੋ ਬੇਨਤੀ ਜੇ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫੇਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤਸੱਲੀ ਆਪਦੀ ਜ਼ਰੂਰ ਕਰੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਹਾਂਜੀ।
ਅੱਜ ਆਪਣੇ ਕੋਲ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪਣੀ ਐਡਰੈਸ ਆਪਣਾ ਬੋਲ ਦਿਓ।
ਹਾਂ, ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਤੇ ਨਾਮ ਜੇ ਪ੍ਰਤਾਪ ਸਿੰਘ ਸ਼ਾਹ ਤੇ ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ ਵਰਿਆਮ ਸਿੰਘ ਜੀ, ਚਾਰ ਨਗ ਆ ਮੱਝਾਂ ਦੇ ਵਿੱਚ ਹਨਾ, ਤੇ ਚਾਰੇ ਮੱਝਾਂ ਬੱਚਿਆਂ ਵਾਲੀਆਂ?
ਹਾਂਜੀ ਹਾਂਜੀ। ਬੱਚਿਆਂ ਵਾਲੀਆਂ ਜੀ।
ਠੀਕ ਹੈ ਜੀ, ਬਿਲਕੁਲ ਤਾਜ਼ੀਆਂ ਤਾਜ਼ੀਆਂ ਸੂਈਆਂ ਸਾਰੀਆਂ।
ਗੁਰੂ ਕਾਂ ਕਿਰਪਾ ਮਹਾਰਾਜ ਦੀ, ਮਾਲ ਬਸ ਹੁਣ ਆਪਾਂ ਲਈ ਆਉਣਾ, ਮਿਲੀ ਜਾਣਾ ਥੋੜਾ ਜਿਹਾ ਅੱਗੇ ਨਾਲੋਂ। ਭੈਣ ਭਰਾਵਾਂ ਨੂੰ ਆਪਾਂ ਡਿਟੇਲ ਦੇਈਦੇ ਜਿਹੜੇ ਆਪਣੇ ਨਾਲ ਜੁੜੇ ਆ ਤੇ ਜਿਹੜੇ ਨਵੇਂ ਵੀ ਜੁੜਨ ਦੇ ਆ ਭੈਣ ਭਰਾ, ਵੀ ਜਿਹਨੇ ਵੀ ਕੋਈ ਡੰਗਰ ਲੈਣਾ ਕੋਈ ਆਪਦਾ ਮੰਨ ਲਓ ਹੋ ਜੇ ਥੋੜਾ ਜਿਹਾ ਗਾਂਹ ਬਾਜ਼ਾਰ ਭਾਜੀ ਤੇਜ਼ ਹੀ ਹੋਣਾ, ਥੋੜਾ ਜਿਹਾ ਡੰਗਰ ਸਾਨੂੰ ਮਿਲਣੋਂ ਘਟ ਗਿਆ ਹੋਣਾ।
ਹਾਂ ਹਾਂਜੀ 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 ਹਾਂਜੀ
ਅੱਗੇ ਆਪਣੇ ਫਾਰਮ ਤੋਂ ਤੁਸੀਂ ਵੇਖਿਆ ਦਸ ਦਸ ਡੰਗਰ ਆਪਾਂ ਲਿਆਉਣੇ ਸੀ ਤੇ ਹੁਣ ਮੰਨ ਲਓ ਨਾਲੋਂ ਨਾਲ ਆਈ ਜਾਂਦਾ ਡੰਗਰ, ਮੌਕਾ ਹੀ ਨਹੀਂ ਮਿਲਦਾ ਕਈ ਵਾਰੀ ਤੁਹਾਨੂੰ ਆਖੀਦਾ ਤੇ ਡੰਗਰ ਆਉਂਦੇ ਆ।
ਹਾਂਜੀ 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 ਹਾਂਜੀ
ਹੁਣ ਵੀ ਅੱਜ ਵੀ ਡੰਗਰ ਹੈਗੇ ਸੀ ਜਿਹੜੇ ਪਹਿਲੇ ਵੇਖੇ ਆ, ਬਈਆਂ ਬਾਅਦ ਚ ਆਈਆਂ, ਬਾਅਦ ਚ ਅੱਜ ਹੀ ਆਇਆ ਜੀ, ਅੱਜ ਹੀ ਆਇਆ ਸਾਰਾ ਮਾਲ, ਅੱਜ ਆਇਆ ਸਾਰਾ ਮਾਲ ਤਾਜ਼ਾ ਸੂਇਆ।
ਠੀਕ ਹੈ ਜੀ। ਇਹ ਤਕਰੀਬਨ ਸਾਰਾ ਮਾਲ ਅੱਜ ਹੀ ਆਇਆ ਜਦੋਂ ਮਾਰਨਿੰਗ ਟਾਈਮ ਹੈ ਨਾ। ਠੀਕ ਹੈ ਜੀ,
ਤੇ ਇੱਕ ਮੈਂ ਹੈਗੀ ਵਿੱਚ ਮਹੀਨੇ ਕੁ ਦੀ ਸੂਈ।
ਠੀਕ ਹੈ ਜੀ।
ਤੇ ਬਾਕੀ ਹਾਂ ਚੰਗੀਆਂ ਚੰਗੀਆਂ ਝੋਟੀਆਂ ਸਾਰੀਆਂ ਦੁੱਧ ਵਾਲੀਆਂ।
ਚਲੋ ਬਾਕੀ ਮਹੀਨਾ ਵੀ ਕੋਈ ਜ਼ਿਆਦਾ ਨਹੀਂ ਹੁੰਦਾ, ਤਾਜ਼ਾ ਹੀ ਹੈ ਹਿਸਾਬ ਨਾਲ ਹੈ ਨਾ। ਠੀਕ ਹੈ ਜੀ।
ਤੇ ਬਾਕੀ ਬੇਨਤੀ ਇਹੋ ਹੀ ਆ ਭੈਣ ਭਰਾਵਾਂ ਗਾੜੀ, ਵੱਡਿਆਂ ਗਾੜੀ, ਛੋਟਿਆਂ ਗਾੜੀ, ਵੀ ਘਰੇ ਆਓ ਤੇ ਆਪਦੀ ਤਸੱਲੀ ਕਰਕੇ ਜ਼ਰੂਰ।
ਹੂੰ ਠੀਕ ਹੈ ਜੀ, ਤਸੱਲੀ ਕਰੋ ਜ਼ਰੂਰ ਹੈ ਨਾ ਜੀ।
ਹਾਂਜੀ ਹਾਂਜੀ।
ਸ਼ੁਰੂ ਕਰ ਲਈਏ ਆਪਾਂ ਇਸ ਝੋਟੀ ਤੋਂ ਪਹਿਲਾਂ ਦੱਸੀਏ ਡਿਟੇਲ।
ਇਹ ਭਾਜੀ ਝੋਟੀ ਪਹਿਲਾ ਸੂਆ ਜੇ ਤੇ ਮੂੰਹ ਜੇ ਚੌਗੀ, ਹਾਂ ਮੂੰਹ ਚੌਗੀ ਆ, ਪਹਿਲਾ ਸੂਆ ਵਾ ਤੇ ਸੂਈ ਨੂੰ ਭਾਜੀ ਇਹਨੂੰ ਹੋਏ ਜੇ ਕੋਈ ਚਾਰ ਪੰਜ ਕੁ ਦਿਨ।
ਚਾਰ ਦੰਦ ਮੂੰਹ ਚ ਹੈ ਨਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੇ ਮਗਰ ਬੱਚਾ ਕੀ ਹੈ ਵਰਿਆਮ?
ਇਹਦੇ ਮਗਰ ਭਾਜੀ ਕੱਟਾ ਵਾ, ਹਾਂ ਫੀਮੇਲ।
ਇਹਦੇ ਮਗਰ ਕੱਟਾ ਹੈ ਨਾ। ਅੱਛਾ ਜੀ, ਦੁੱਧ ਕਿੰਨਾ ਹੁਣ ਜਿਹੜਾ ਮੌਕੇ ਦਾ ਚੋਣਾ ਜੀ?
ਹਾਂ ਦੁੱਧ ਭਾਜੀ ਦੁੱਧ ਲਾਲੇ ਕੋ ਬੌਲਾ ਲਾਲੇ ਗਿਆਰਾਂ ਬਾਰਾਂ ਲੀਟਰ ਜੀ, ਦਸ ਲੀਟਰ ਦੀ ਆਪਾਂ ਗਾਰੰਟੀ ਦਵਾਂਗੇ ਪੱਕੀ।
ਲਓ ਜੀ, ਕਰੋ ਚੈੱਕ ਜੀ। ਦਸ ਲੀਟਰ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲੇ।
ਹਾਂਜੀ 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 ਹਾਂਜੀ।
ਸੋਹਣੀ ਸੁਨੱਖੀ ਝੋਟੀ, ਪਹਿਲਾ ਸੂਆ, ਚਾਰ ਦੰਦ। ਲਓ ਜੀ, ਕਰੋ ਚੈੱਕ। ਅੱਛਾ ਗੁਰਵਰਾਮ ਜੀ, ਮੁੱਲ ਇਹਦਾ ਕਿੰਨਾ ਕਰਨਾ?
ਤੇ ਬਾਕੀ ਇੱਕ ਗੱਲ ਜੇ ਵੀ ਭਾਜੀ ਇਹ ਨਾ ਨੀਲੀ ਚ ਆਉਂਦੀ ਆ ਮੱਝ, ਹਾਂ ਕ੍ਰੋਸ ਆ, ਹਾਂ ਕ੍ਰੋਸ ਆ, ਹਾਂ
ਅੱਛਾ, ਕ੍ਰੋਸ ਨੀਲਾ ਹੈ ਨਾ, ਨੀਲੀ ਦਾ ਕ੍ਰੋਸ ਅੰਗ ਰੱਖਦੀ ਥੋੜਾ ਜਿਹਾ। ਉਹ ਜੇ ਦੋਸਤੋ ਨਿਸ਼ਾਨੀਆਂ ਜਿਹੜੀਆਂ ਨੀਲੀ ਰਾਵੀ ਵਾਲੀਆਂ ਕਵਰ ਕਰਦੀ ਹੈ, ਮੈਂ ਤੁਹਾਨੂੰ ਵਿਖਾਤੀਆਂ ਸਾਰੀਆਂ, ਚੈੱਕ ਕਰ ਲਿਓ।
ਹਾਂਜੀ ਹਾਂਜੀ। ਮੰਨ ਲਓ ਉਹਨਾਂ ਦੇ ਕੋਲ ਹੈਗੀ ਆ ਮਤਲਬ ਵੀ ਜਿਹਦੀ ਧੀ ਆਏ ਨਾ ਇਹ, ਉਹਨਾਂ ਦੇ ਕੋਲ ਮੱਝ ਵੀ ਹੈਗੀ, ਉਹ ਨੀਲੀ ਰਾਵੀ ਚ ਆ ਪ੍ਰੋਪਰ ਸਾਰੀ, ਤੇ ਕੇਵਲ ਟੀਕਾ ਉਹਨਾਂ ਭਰਾਇਆ ਹੋਊਗਾ ਤੇ ਉਹ ਅੱਧਾ ਕੁ ਬੱਚਾ ਤੁਹਾਨੂੰ ਪਤਾ ਵੀ ਮਾਂ ਦੇ ਚਲ ਜਾਂਦਾ, ਅੱਧਾ ਕੁ ਮੱਝ ਦੇ ਚਲ ਜਾਂਦਾ।
ਜੀ। ਠੀਕ ਹੈ ਜੀ। ਹਾਂਜੀ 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 ਉਹ ਕ੍ਰੋਸ ਅੰਗ ਚ ਕਈ ਨਾ ਬੱਚਾ ਜਿਹੜਾ। ਹਾਂਜੀ, ਕਿੰਨਾ ਮੁੱਲ ਕਰਨਾ ਇਹਦਾ?
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਆ ਵੀ ਜਿੱਦਾਂ ਸਟਾਰਟਿੰਗ ਆਪਾਂ ਚਲੋ ਜ਼ਿਆਦਾ ਨਹੀਂ ਆਂਦੇ, ਸੂਆ ਪਹਿਲਾਂ ਹੀ ਆ, ਚੌਦਾਂ ਪੰਦਰਾਂ ਲੀਟਰ ਜਿਹੜਾ ਉਹ ਦੁੱਧ ਦੇਈ ਜਾਊਗੀ।
ਹਾਂਜੀ, ਉਹ ਤੇ ਵੇਖੋ ਜੀ, ਜਿਹੜਾ ਵੀ ਵੀਰ ਖੜੂਗਾ ਖਰੀਦ ਕੇ, ਜਿੰਨੇ ਪੈਸੇ ਲੈਣੇ ਸੇਵਾ ਕਰੂਗਾ ਤਾਂ ਦੁੱਧ ਚੰਗਾ ਚੱਲੂਗਾ ਨਾ ਜੀ।
ਹਾਂਜੀ ਹਾਂਜੀ ਹਾਂਜੀ। ਹੁਣ ਆਪਣੇ ਫਾਰਮ ਦਾ ਜਿਹੜਾ ਵਾ ਗਿਆਰਾਂ ਬਾਰਾਂ ਲੀਟਰ ਬੌਲਾ ਲਾ ਲੇ, ਕੋਈ ਦੁੱਧ ਲਾ ਲੇ, ਦਸ ਆਪਾਂ ਆਖਾਂਗੇ ਪੱਕਾ।
ਹਾਂ, ਦਸ ਆਖ ਕੇ ਦੇਵਾਂਗੇ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂਜੀ।
ਦੱਸੋ ਜੀ ਮੁੱਲ ਦਾ,
ਮੁੱਲ ਭਾਜੀ ਕਰ ਦਈਏ ਡੇਢ।
ਨੋਰਮਲ ਜਿਹਾ ਮੁੱਲ।
ਨਹੀਂ, ਜਿਹੜੀ ਚੰਗੀ ਉਹਨਾਂ ਦੇ ਵੱਧ ਮੰਗ ਲੈਂਦੇ।
ਨਹੀਂ
ਅੱਗੇ ਭੈਣ ਭਰਾ ਕਈ ਆਖ ਦਿੰਦੇ ਆ, ਹੋਰ ਘਟਾਓ, ਤੇ ਮੈਂ ਅੱਗੇ ਸਾਡਾ ਭੈਣ ਭਰਾ ਜਿਹੜੇ ਮੈਂ ਵੀਡੀਓ ਬਣਾਉਣ ਵਾਲੇ ਭਾਜੀ ਆਉਂਦੇ, ਅੱਗੇ ਖਿੱਚ ਕੇ ਕਰਾ ਦਿੰਦੇ ਕੰਮ।
ਨਹੀਂ, ਚਲੋ ਆਪਾਂ ਤੇ ਇਹ ਗੱਲ ਹੈ ਵੀ ਚਲੋ ਤੁਹਾਡਾ ਵੀ ਨੁਕਸਾਨ ਨਾ ਹੋਵੇ ਕੋਈ, ਜਿਹੜੇ ਵੀਰ ਨੇ ਖੜਨੀ ਹੈ ਉਹਦਾ ਵੀ ਨੁਕਸਾਨ ਨਾ ਹੋਵੇ ਨਾ।
ਨਹੀਂ ਨਹੀਂ, ਆਪਾਂ ਭਾਜੀ ਮੇਰੀ ਗੱਲ ਸੁਣੋ ਜੀ, ਆਪਣੇ ਤੋਂ ਗਾਹਕ ਨੇ ਆਉਣਾ ਵਾ ਜਿਹੜਾ ਨਾਰਮਲ ਵੀ, ਆਪਾਂ ਨਾਰਮਲ ਗਾਹਕ ਦਾ ਧਿਆਨ ਰੱਖਦੇ, ਉਹਦੇ ਲਈ ਮੈਂ ਹੁੰਦੀ ਆ ਤੇ ਵੱਡੀ ਮੈਂ ਵੀ ਹੁੰਦੀ ਆ, ਕਿਉਂਕਿ ਜਿਹੜਾ ਭਾਜੀ ਨਾਰਮਲ ਕੋਈ ਭੈਣ ਭਰਾ ਦਾ ਘਰ ਵੇਖਣਾ, ਉਹਦੇ ਲਈ ਪੰਜਾਹ ਹਜ਼ਾਰ ਲਾਉਣਾ ਬੜਾ।
ਹਾਂ ਹਾਂਜੀ ਹਾਂਜੀ, ਠੀਕ ਹੈ ਜੀ। ਬਾਈਟ ਤੇ ਵਰਿਆਮ ਸਾਰੇ ਰੱਖਣੇ ਪੈਂਦੇ ਆ ਨਾ, ਛੋਟੇ ਤੋਂ ਛੋਟਾ ਬਾਈਟ, ਵੱਡੇ ਤੋਂ ਵੱਡਾ ਬਾਈਟ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਤੇ ਇਹਦੀ ਕਰ ਦਈਏ ਪੂਰੇ ਲੱਖ ਚ।
ਲੱਖ ਰੁਪਈਆ। ਹਾਂਜੀ, ਦੱਸੋ ਜੀ ਮਾਨ ਤਾਨ ਕਿੰਨਾ ਕਰਦੇ ਆ?
ਹਾਂਜੀ, ਇੱਕ ਹੀ ਨਹੀਂ,
ਇੱਕ ਹੀ ਦਿਲੋਂ ਮਾਨ ਤਾਨ ਜਿਹੜਾ ਕਰਨਾ ਜੇ ਕਰਦਾ। ਦੋ ਦੋ ਸਟੈਪ ਆਪਣੇ ਵੱਡੇ ਹੋ ਗਏ ਹੁਣ।
ਪਚਾਨਵੇਂ ਚ ਕਰ ਦਈਏ, ਤਰਾਨਵੇਂ ਚ ਕਰ ਦਈਏ
ਜੈ ਜੈ ਕਰੋ ਮੁੱਲ ਇੱਕ ਜਿਹੜਾ ਕਰਨਾ।
ਭਾਜੀ, ਕੋਈ ਕਸਾਈ ਨਹੀਂ ਜੇ, ਸੌ ਰੁਪਈਆ ਛੋੜ ਕਰਾਂਗੇ, ਗੁੱਸਾ ਕੋਈ ਨਹੀਂ ਆਪਾਂ ਨੂੰ, ਭੈਣ ਭਰਾ ਆਪਦੀ ਸਮਝ ਵੇਖ ਕੇ ਲਾਵੇ।
ਹਾਂ ਜੀ ਜੀ,
ਪੂਰੇ ਨੱਬੇ ਹਜ਼ਾਰ ਦੇ ਵਿੱਚ ਪਹੁੰਚ ਕਰਨੀ ਜੀ ਆਪਾਂ ਇਹਨੇ।
ਨੱਬੇ ਹਜ਼ਾਰ ਦੇ ਵਿੱਚ ਹੈ ਨਾ ਜੀ।
ਤੇ ਗੱਡੀ ਕੋ ਆਪਦੀ ਲਿਆਉਂਦਾ ਤੇ ਪੂਰੇ ਸਤਾਸੀ ਹਜ਼ਾਰ ਦੀ ਮਹੀਂ ਦੇਣੀ ਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਠੀਕ ਹੈ ਦੋਸਤੋ, ਕਰ ਲਓ ਚੈੱਕ, ਨੱਬੇ ਹਜ਼ਾਰ ਰੁਪਈਆ ਰੇਟ।
ਹਾਂ, ਸਿਰਫ ਮਿਲਣੀ ਆਪਣੇ ਤੋਂ, ਹੋਰ ਨਹੀਂ ਕਿਸੇ ਦੇਣੀ। ਤਾਜੀ ਸੂਈ ਜੇ, ਗਿੱਲਾ ਨਾੜੂ।
ਠੀਕ ਹੈ ਜੀ।
ਹਾਂਜੀ ਹਾਂਜੀ।
ਝੋਟੀ ਪਹਿਲਾਂ ਨਾ ਤੇ ਥਣ ਬੱਜਣ ਵਾਲੇ।
ਲਓ ਜੀ, ਕਰੋ ਚੈੱਕ ਜੀ।
ਥਣ ਦੂਜੇ ਨਾਲ।
ਪਹਿਲਾ ਸੂਆ ਝੋਟੀ, ਚਾਰ ਦੰਦ ਮੂੰਹ ਚੋਂ।
ਫਿਰ ਉਹ ਫੇਰ ਕਈ ਭੈਣ ਭਰਾ ਕੀ ਜਾਂਦੇ, ਸਿਫਤਾਂ ਕਰੀ ਜਾਂਦਾ ਵਾ, ਚੀਜ਼ ਜਿਹੜੀ ਚੰਗੀ ਭਾਜੀ ਉਹਦੀ ਸਿਫਤ ਕਰਨੀ ਪੈਂਦੀ ਆ, ਹੈ ਕਿ ਨਹੀਂ ਗੱਲ?
ਸਿਫਤ ਤੇ ਭਾਜੀ ਚੰਗੀ ਚੀਜ਼ ਦੀ ਚੰਗੀ ਸਿਫਤ ਹੁੰਦੀ ਹੈ। ਲਓ ਜੀ, ਆ ਲਓ ਜੀ, ਕਰੋ ਚੈੱਕ ਜੀ।
ਹਾਂਜੀ ਹਾਂਜੀ ਹਾਂਜੀ।
ਦੋਸਤੋ ਦੁੱਧ ਵੀ ਗਿਣ ਲਓ ਜਾਂ ਬੋਲਾ ਗਿਣ ਲਓ, ਦਸ ਕਿਲੋ ਤੋਂ ਸਟਾਰਟਿੰਗ ਹੋਈ ਆ, ਸੋਹਣੀ ਸਟਾਰਟਿੰਗ ਹੈ।
ਤੁਹਾਨੂੰ ਦੱਸਿਆ ਵੀ ਤੁਰਦੀ ਐ ਆ ਜਿਵੇਂ ਅਫਸਰ ਤੁਰਦਾ ਨਾ ਬਗੀਚੀ 'ਚ, ਤੇ ਹਜੇ ਚੋਕੇ ਵੀ ਆਪਾਂ ਦਸ ਕੁ ਵਜੇ ਲਿਆਂਦੀ ਆ।
ਲਓ ਜੀ, ਵੇਖੋ ਜੀ, ਡੱਕੋ ਜੀ ਮੁੜੀ। ਚਲੋ ਕੁੰਡੇ ਲੈ ਲਓ ਜੀ ਦੋਸਤੋ, ਕਰ ਲਓ ਜੀ।
ਆ ਜਾ, ਉਹ ਥੋੜਾ ਨਾ ਸੰਗਲ ਪਿਆ ਸੀ ਨਾ, ਧਲਿਆਰੀ ਦੀ ਕਰਦੀ ਔਲ।
ਹਾਂਜੀ ਹਾਂਜੀ ਹਾਂ, ਕਲਿਆਰੀ ਤੋਂ ਥੋੜਾ ਜਿਹਾ ਪਸ਼ੂ ਔਲ ਕਰ ਜਾਂਦਾ ਵਾ, ਘਰਾਂ ਦੇ ਵਿੱਚ ਆਮ ਸੰਗਲ ਪਾ ਕੇ ਬੱਧੇ ਹੁੰਦੇ।
ਹਾਂਜੀ ਹਾਂਜੀ ਬਿਲਕੁਲ। ਆਪਾਂ ਘਰ ਚੋਂ ਮੱਝ ਲਿਆਂਦੀ ਆ, ਫਸਟ ਓਨਰ, ਇਹ ਨਹੀਂ ਵੀ ਘਰ ਚੋਂ ਆਈ ਆਪਣੇ ਤੋਂ।
ਲਓ ਜੀ, ਕਰ ਲਓ ਚੈੱਕ ਝੋਟੀ ਦੋਸਤੋ, ਬਹੁਤ ਸੋਹਣੀ ਸੁਨੱਖੀ ਜੇ, ਨੱਬੇ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ।
ਹਾਂਜੀ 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 ਹਾਂਜੀ।
ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਇਆ ਤਾਂ ਫਿਰ ਦੋਸਤੋ ਸਤਾਸੀ ਹਜ਼ਾਰ ਰੁਪਇਆ ਰੇਟ ਦਾ ਹੋਊਗਾ ਜੀ ਮੌਕੇ ਦਾ।
ਸਤਾਸੀ ਹਜ਼ਾਰ ਦੀ। ਹਾਂਜੀ ਹਾਂਜੀ
ਕਰ ਲਓ ਚੈੱਕ ਦੋਸਤੋ, ਚਾਰ ਦੰਦ ਝੋਟੀ, ਪਹਿਲਾ ਸੂਆ, ਬੱਚਾ ਮਗਰ ਦੇ ਕੱਟਾ ਜੀ।
ਹਾਂਜੀ। ਘੱਟ
ਲਓ ਜੀ, ਆਹ ਕਰੋ ਚੈੱਕ ਜੀ, ਬੱਚਾ ਦਾ ਮਗਰ ਆਹ ਕੱਟਾ ਜੀ।
ਆ ਘੱਟ।
ਕੱਟਾ ਵੀ ਦੋਸਤੋ ਜੈਡ ਬਲੈਕ ਜੇ ਪੂਰਾ ਹੀ।
ਹਾਂਜੀ, ਕੋਈ ਪੰਜਾਂ ਚੌਂਕ ਦਿਨਾਂ ਦੀ ਸੂਈ ਆ, ਕੋਈ ਹਫ਼ਤੇ ਦੇ ਅੰਦਰ।
ਠੀਕ ਹੈ, ਚਾਰ ਮੱਝਾਂ ਦੋਸਤੋ ਦਿਖਾਊਂਗਾ, ਕਈ ਵਾਰੀ ਨਹੀਂ ਚੇਤਾ ਰਹਿੰਦਾ। ਚਾਰ ਮੱਝਾਂ ਦੇ ਚਾਰੇ ਬੱਚੇ ਆ ਸਾਹਮਣੇ ਵਧੇ ਜੇ, ਚੈੱਕ ਕਰ ਲਿਓ।
ਚੌਵੇਂ ਬੱਚੇ ਆ ਜੀ।
ਵੈਸੇ ਮੈਂ ਕੈਮਰਾ ਮਾਰ ਦੂੰਗਾ ਕੱਲੇ ਕੱਲੇ ਬੱਚੇ ਤੇ ਮੱਝ ਦਾ, ਜਿਹੜੇ ਜਿਹੜੀ ਮੱਝ ਦਾ ਬੱਚਾ ਹੋਊਗਾ ਜੀ। ਆਓ ਜੀ। ਹਾਂਜੀ
ਇਹ ਭਾਜੀ ਸੂਆ ਦੂਜਾ ਜੀ, ਬਾਕੀ ਭੈਣ ਭਰਾਵਾਂ ਦੀ ਗਾੜੀ ਆ।
ਜੀ ਹਾਂਜੀ,
ਸੂਈ ਨੂੰ ਇਹਨੂੰ ਵੀ ਕੋਈ ਪੰਜ ਚਾਰ ਦਿਨ ਹੋਏ ਆ, ਹਫ਼ਤੇ ਤੋਂ ਅੰਦਰ ਹੀ, ਬਿਲਕੁਲ ਤਾਜ਼ੀ ਹੈ ਜੀ ਇਹ ਵੀ।
ਬਿਲਕੁਲ ਤਾਜ਼ੀ ਹੈ ਨਾ ਜੀ। ਠੀਕ ਹੈ ਜੀ,
ਇਹਦੇ ਥੱਲੇ ਵੀ ਬੌਲਾ ਵਾਲੇ ਕੋ ਦੁੱਧ ਵਾਲੇ ਦਸ ਆ, ਕੋ ਅੱਠ ਲਾਵੇ ਪੱਕਾ।
ਅੱਠ ਲਾ ਕੇ ਸੌਦਾ ਕਰ ਲਿਆ ਹੈ ਨਾ ਜੀ। ਠੀਕ ਹੈ ਜੀ।
ਹਾਂਜੀ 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 ਹਾਂ, ਸੂਆ ਇਹਦੇ ਮਗਰ ਵੀ ਕੱਟਾ ਹੀ ਹੈ ਜੀ।
ਤੇ ਸੂਆ ਦੂਜਾ, ਇਹਦੇ ਮਗਰ ਬੱਚਾ ਕੱਟਾ ਹੀ ਹੈ ਜੀ। ਠੀਕ ਹੈ ਜੀ।
ਹਾਂ
ਇਹਦੇ ਮਗਰ ਬੱਚਾ ਦੋਸਤੋ ਕੱਟਾ ਤੇ ਸੂਆ ਦੂਜਾ ਸੂਈ ਜੇ, ਦੁੱਧ ਗਿਣ ਲੈ ਕੋਈ ਬੌਲਾ ਗਿਣ ਲੈ, ਅੱਠ ਕਿਲੋ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੇ।
ਹਾਂਜੀ ਹਾਂਜੀ ਹਾਂਜੀ।
ਇਹਦੀ ਬੈਕ ਸਾਈਡ ਤੋਂ ਬੈਕ ਤੁਹਾਨੂੰ ਚੈੱਕ ਕਰਵਾ ਦੇਣਾ। ਲਓ ਜੀ, ਕਰੋ ਜੀ ਚੈੱਕ। ਦੋਸਤੋ ਥਣ ਬਹੁਤ ਸੋਹਣੇ ਲੱਗੇ।
ਸਾਰਾ ਮਾਲ ਭਾਜੀ ਦੂਰੋਂ ਲਿਆ ਆਪਾਂ, ਸਾਰਾ ਦਸ ਕੁ ਵਜੇ ਡੰਗਰ ਨਾ ਨੌ ਦਸ ਵਜੇ ਜਾ ਕੇ ਚੋਏ ਆ
ਠੀਕ ਹੈ ਜੀ। ਲਓ ਜੀ, ਬੱਚਾ ਤੋਂ ਦਿਖਾ ਦਿੰਦੇ ਕਰੀ। ਆ ਲਓ ਜੀ, ਆ ਜੀ ਇਹਦੇ ਮਗਰ ਕੱਟਾ ਜੇ, ਕਰ ਲਓ ਚੈੱਕ। ਠੀਕ ਹੈ ਜੀ। ਅੱਛਾ ਵਰਿਆਮ ਸਿੰਘ ਜੀ, ਇਹਦੀ ਪਹੁੰਚ ਕਿੰਨੇ ਚ ਕਰਨੀ?
ਭਾਜੀ। ਜਾਇਜ਼ ਹੀ ਆ, ਤੁਹਾਨੂੰ ਪਤਾ ਲੱਖ ਰੁਪਈਆ ਤੇ ਹੁਣ ਗੱਲਬਾਤ ਬਣੀ ਆ, ਪਰ ਆਪਾਂ ਇਹ ਆ ਵੀ ਆਪਾਂ ਲੱਖ ਮੰਗਾਂਗੇ ਚੀਜ਼ ਦਾ, ਨਾਲੇ ਆਪਾਂ ਜਾਇਜ਼ ਆਈਆਂ ਜਾਇਜ਼ ਹੀ ਦੇਣੀਆਂ।
ਹਾਂਜੀ, ਇਹ ਤੇ ਗੱਲ ਹੈਗੀ। ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ,
ਕਰੋ ਜੀ ਫਿਰ ਜਾਇਜ਼ ਜਿਹਾ ਮੁੱਲ, ਬਿਲਕੁਲ ਜਾਇਜ਼।
ਬਿਲਕੁਲ ਜਾਇਜ਼, ਸੌ ਰੁਪਈਏ ਛੋੜ ਵਾਲਾ,
ਹਾਂ,
ਪਝੱਤਰ ਚ ਕਰੀਏ ਪਹੁੰਚ।
ਫਿਰ ਪਝੱਤਰ ਚ ਸੌ ਰੁਪਈਆ ਛੋੜ ਵਾਲਾ ਨਾਲ ਹੋਇਆ ਜੀ।
ਹਾਂਜੀ, ਇੱਕ ਹੀ
ਇੱਕ ਹੀ ਵਾਰੀ ਕਰਦੇ, ਦਿਲੋਂ ਹੀ ਕਰਦੇ ਇੱਕ ਹੀ ਵਾਰ।
ਪੂਰੇ ਅਠਾਹਠ ਹਜ਼ਾਰ ਦੀ ਮਹੀਂ ਦੇਣੀ ਜੀ ਆਪਾਂ ਪਹੁੰਚ ਪਾ ਦੇ, ਤੇ ਗੱਡੀ ਆਪਦੀ ਲਿਆਊਗਾ ਤੇ ਪੈਂਹਠ ਹਜ਼ਾਰ ਦੀ ਦੇਣੀ ਜੀ ਮੈਂ।
ਹਾਂਜੀ, ਹੁਣ ਸਵਾਦ ਜਿਹਾ ਆਇਆ ਨਾ। ਹਾਂ, ਲਓ ਜੀ, ਲਓ ਜੀ ਦੋਸਤੋ, ਅਠਾਹਠ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ ਫਿਰ ਪੈਂਹਠ ਹਜ਼ਾਰ ਰੁਪਏ।
ਹਾਂਜੀ ਹਾਂਜੀ,
ਲਓ ਜੀ, ਦੁੱਧ ਅੱਠ ਨੌ ਕਿਲੋ ਬੋਲਾ ਤਿਆਰ, ਸੂਆ ਦੂਜਾ ਸੂਈ, ਬੱਚਾ ਕਟਾ, ਮੱਝ ਚੰਗੀ ਰਾਜੀ ਆ। ਸਰੀਰ ਪੱਖੋਂ ਵੇਖੋ, ਕਰੋ ਚੈੱਕ, ਵਜਨ ਵਜੂਦ ਪੂਰਾ। ਤੋੜ ਕੇ ਤੁਹਾਨੂੰ ਦਿਖਾ ਦਿੰਦੇ ਕਰੀ। ਥੋੜਾ ਜਿਹਾ ਸਿੰਗ ਖੁੱਲਾ ਰੱਖਦੀ, ਬਾਕੀ ਦੋਸਤੋ ਕਿਸੇ ਪਾਸੇ ਕਮੀ ਨਹੀਂ।
ਆਪਣਾ ਹਰ ਵੀਡੀਓ ਜ਼ਿਕਰ ਕਰਦੇ ਆ ਵੀ ਆਪਣਾ ਸੈਲਜ ਆ, ਜਿਹੜਾ ਡੰਗਰ ਨਵਾਂ ਆਉਂਦਾ ਨਾ ਉਹ ਖਾਂਦਾ ਨਹੀਂ ਚਾਰ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਤਾਂ ਕਰਕੇ ਥੋੜਾ ਡੰਗਰ ਆ ਕੇ ਕਈ ਵਾਰੀ ਤਹਿ ਜੀ ਮਾਰ ਦਿੰਦਾ।
ਹਾਂ, ਸਾਈਲੇਜ ਤੇ ਨਾ ਪਸ਼ੂ ਸਾਰੇ ਲੱਗੇ ਨਹੀਂ ਨਾ ਹੁੰਦੇ, ਇਸ ਕਰਕੇ ਥੋੜਾ ਜਿਹਾ ਟਾਈਮ ਲੱਗ ਜਾਂਦਾ ਜੀ।
ਹਾਂਜੀ ਹਾਂਜੀ, ਤਾਂ ਕਰਕੇ ਥੋੜਾ ਡੰਗਰ ਆ ਕੇ ਨਾ ਨਵਾਂ ਤਹਿ ਜੀ ਮਾਰ ਜਾਂਦਾ, ਹੋਰ ਨਹੀਂ ਗੱਲ।
ਜੀ ਆ ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ।
ਬਾਕੀ ਥੋੜਾ ਠੰਡ ਕਰਕੇ ਡੰਗਰ ਨਵਾਤੇ ਨੂਤੇ ਵੀ ਨਹੀਂ, ਹੁਣ ਛੁੱਟੀ ਕੀਤੀ ਆ, ਦੋ ਵੀਡੀਓ ਹੋ ਗਈਆਂ।
ਹਾਂਜੀ ਹਾਂਜੀ। ਲਓ ਜੀ, ਇਹਦੀ ਪਿੱਠ ਪੁੜੇ ਦੀ ਕਰੋ ਚੜਾਈ ਚੈੱਕ। ਬੱਚੇ ਦਾ ਜ਼ਿਆਦਾ ਕਰੂਗਾ ਜਿਹੜਾ ਪਸ਼ੂ ਤਾਜ਼ਾ ਸੂਇਆ ਹੋਊਗਾ। ਆ ਲਓ ਲਿਆਓ ਜੀ।
ਆਇਆ ਪੁੱਤ, ਆ ਜਾ ਆ ਜਾ। ਬੱਚੇ ਦਾ ਕੁੜੀ ਬਣਾ ਇੱਕ ਬੱਚੇ ਦਾ ਕਰਕੇ ਬੱਚੇ ਦਾ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ। ਲਓ ਜੀ, ਦੋ ਨਗ ਤੁਹਾਨੂੰ ਦਿਖਾਤੇ ਆ, ਦੋਵੇਂ ਮੱਝਾਂ ਚੋਟੀ ਤੇ ਦਿਖਾਤੀਆਂ ਤੁਹਾਨੂੰ। ਦੁੱਧ ਵੀ ਸੋਹਣਾ ਤੇ ਸੂਆ ਬਿਲਕੁਲ ਤਾਜ਼ਾ, ਪਹਿਲਾ ਦੂਜਾ।
ਇਹ ਤੇ ਭਾਜੀ ਸਾਰਾ ਸਾਲ ਪੀਣ ਵਾਲੀਆਂ ਮੱਝਾਂ।
ਹਾਂਜੀ ਹਾਂਜੀ। ਇਹ ਤੋਂ ਅੱਗੇ ਆ ਜਾਓ ਜੀ ਤਿੰਨ ਨੰਬਰ ਤੇ ਵਰਿਆਮ ਸਿੰਘ ਜੀ।
ਗਾੜੀ ਭਾਜੀ ਇਹ ਵੀ ਤਾਜੀ ਸੂਈ ਆ, ਇਹਦੇ ਮਗਰ ਵੀ ਕੱਟਾ।
ਜੀ, ਇਹਦੇ ਮਗਰ ਵੀ ਕੱਟਾ ਹੈ ਨਾ ਜੀ।
ਹਾਂਜੀ, ਵੱਡੀ ਮਹੀਂ ਜੇ ਪੂਰੀ ਕੱਦ ਵਾਲੀ, ਤੇ ਇਹਨੂੰ ਵੀ ਭਾਜੀ ਇੰਨਾ ਕੀ ਆ।
ਠੀਕ ਹੈ ਜੀ। ਇਹਨੂੰ ਸੂਈ ਨੂੰ ਕਿੰਨਾ ਟਾਈਮ ਦੱਸਿਆ ਹੋ ਗਿਆ? ਚਾਰ ਪੰਜ ਦਿਨ।
ਹਾਂ, ਇਹਨੂੰ ਵੀ ਚਾਰ ਪੰਜ ਦਿਨ ਹਫ਼ਤੇ ਤੀਕਰ ਹੀ ਆ, ਹਫ਼ਤੇ ਤੋਂ ਅੰਦਰ ਅੰਦਰ ਹੀ ਆ ਮਾਲ ਇਹ ਤਿੰਨੇ ਮਹੀਆਂ ਨਾ।
ਅੱਛਾ ਜੀ, ਹਫ਼ਤੇ ਦੇ ਅੰਦਰ ਅੰਦਰ ਹੀ ਹੈ ਨਾ। ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਵੀ ਮੰਨ ਲਓ ਵੱਡੀ ਮਹੀਂ ਜੇ, ਤੇ ਸੂਆ ਦੂਜਾ, ਇਹਦੇ ਥੱਲੇ ਵੀ ਅੱਠ ਲੀਟਰ ਹੈਗਾ ਜੀ।
ਇਹਦੇ ਥੱਲੇ ਹੁਣ ਕਿੰਨਾ ਦੁੱਧ ਤਿਆਰ ਹੈ ਜੀ? ਹਾਂਜੀ, ਅੱਠ ਲੀਟਰ ਕੋਈ ਦੁੱਧ ਗਿਣ ਲੇ, ਕੋਈ ਬੋਲਾ ਗਿਣ ਲੇ, ਹੈ ਨਾ ਜੀ।
ਹਾਂਜੀ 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 ਹਾਂ ਹਾਂ, ਇਹਦੇ ਮਗਰ ਵੀ ਕੱਟਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੇ ਮਗਰ ਵੀ ਕੱਟਾ ਹੀ ਹੈ ਬੱਚਾ ਜੀ? ਅੱਛਾ, ਠੀਕ ਹੈ ਜੀ। ਇਹਦੀ ਕਿੰਨੇ ਚ ਪਹੁੰਚ ਕਰਨੀ ਜੀ?
ਹਾਂਜੀ ਹਾਂਜੀ, ਇਹ ਜੀ ਭਾਜੀ ਜਾਇਜ਼ ਹੀ ਕਰੀਏ ਜੇ, ਕਰ ਦਈਏ ਪਝੱਤਰ ਤੇ ਦੀ।
ਪਝੱਤਰ ਫਿਰ ਜਾਇਜ਼ ਨਾ, ਪਝੱਤਰ ਤਾਂ ਨਜਾਇਜ਼ ਹੋ ਗਿਆ, ਪਝੱਤਰ ਨਜਾਇਜ਼ ਹੋ ਜਾਂਦਾ, ਥੋੜਾ ਜਿਹਾ ਖਿੱਚ ਕੇ ਜੇ ਮੁੱਲ ਰੱਖੀਏ, ਬਿਲਕੁਲ ਨਾਰਮਲ ਜੇ।
ਹਾਂਜੀ ਭਾਜੀ, ਪੰਜਾਹ ਹਜ਼ਾਰ ਦੀ ਅੰਸਰ ਕੱਟੀ ਦਿੰਦੇ ਮਾਲਵੇ ਚ।
ਨਹੀਂ ਉਹ ਤੇ ਗੱਲ ਹੈਗੀ, ਪਰ ਹੁਣ ਆਪਣੇ ਫਾਰਮ ਦਾ ਇਹ ਰਿਕਾਰਡ ਹੈ ਵੀ ਪਸ਼ੂ ਨਾਰਮਲ ਰੇਟਾਂ ਦੇ ਮਿਲਦੇ ਹੈ।
ਹੈਂ ਨਹੀਂ ਨਹੀਂ ਆਪਾਂ ਤੇ ਚਲੋ ਜਾਇਜ਼ ਹੀ ਦੇਣਾ ਜੀ।
ਹਾਂ
ਨਹੀਂ ਆਪਾਂ ਤੇ ਕਿਰਪਾ ਮਹਾਰਾਜ ਦੀ ਹੁਣ ਬਸ ਆਵੇ ਮਾਲ ਲੱਭਣ ਘੱਟਦੇ ਆ। ਆਪਾਂ ਛੋਟੇ ਤੋਂ ਛੋਟਾ ਆਪਾਂ ਉਦਾਂ ਵੀ ਦੱਸ ਦਈਏ ਭੈਣ ਭਰਾਵਾਂ ਨੂੰ, ਪੰਜਾਹ ਹਜ਼ਾਰ ਤੋਂ ਲੈ ਕੇ ਪੰਤਾਲੀ ਤੋਂ ਲੱਖ ਤੀਕਰ ਮੈਂ ਮਿਲਿਆ ਕਰੂਗੀ।
ਠੀਕ ਹੈ ਜੀ, ਹਰ ਇੱਕ ਰੇਟ ਮਿਲੂਗਾ ਹੈ ਨਾ ਜੀ।
ਮੰਨ ਲਓ ਛੇ, ਹਾਂ ਛੇ ਸੱਤ ਲੀਟਰ ਤੋਂ ਲੈ ਕੇ ਬਾਰਾਂ ਪੰਦਰਾਂ ਲੀਟਰ ਤੱਕ ਮਹੀਂ ਹੋਇਆ ਕਰੂਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਜਿੱਦਾਂ ਦੀ ਬਾਕੀ ਆਪਦੇ ਅਗਲੇ ਘਰ ਵੇਖਣਾ ਜੀ।
ਹਾਂਜੀ ਹਾਂਜੀ, ਦੱਸੋ ਜੀ ਫਿਰ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਨਹੀਂ, ਜਾਇਜ਼ ਹੀ ਆ ਪਝੱਤਰ ਵਜੇ।
ਬਿਲਕੁਲ ਜਾਇਜ਼।
ਮੈਂ ਵੇਖੋ ਕੋਠੇ ਜਿਹੀ ਏ।
ਨਹੀਂ ਮੈਂ ਤੇ ਮੈਂ ਵੇਖ ਲਈ ਆ ਕੋਠੇ ਜਿਹੀ, ਮੈਂ ਤੇ ਕੋਈ ਕਮੀ ਨਹੀਂ ਕਿਸੇ ਪਾਸਿਓਂ ਵੀ, ਪਰ ਹਾਂਜੀ ਹਾਂਜੀ ਕਰੋ ਫਿਰ ਜਾਇਜ਼ ਆ, ਛੱਡੋ ਇੱਕ ਵਾਰੀ।
ਹਾਂਜੀ ਹਾਂਜੀ, ਹੂੰ ਇੱਕ ਹੈਗੀ ਤਾਜੀ ਆ, ਇੱਕ ਹੀ ਨਹੀਂ।
ਹਾਂ
ਇਹ ਇਹਦੀ ਵੀ ਆਪਾਂ ਜਿਹੜਾ ਨਾ ਜੈਸਨੋ ਵਾਲਾ ਭਾਅ ਹੀ ਕਰਨਾ, ਚਲੋ ਅਗਲਾ ਗਾੜੀ ਆਪਦੀ ਮਰਜ਼ੀ ਵੇਖ ਕੇ ਲੈਣ ਵਾਲਾ।
ਹਾਂਜੀ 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 ਹਾਂਜੀ
ਤੇ ਆਪਾਂ ਇਹਦੀ ਵੀ ਭਾਜੀ ਪੂਰੇ ਅਠਾਹਠ ਹਜ਼ਾਰ ਦੇ ਵਿੱਚ ਪਹੁੰਚ ਕਰਨੀ ਜੀ।
ਠੀਕ ਹੈ ਜੀ।
ਹਾਂ
ਇਹਦਾ ਤੇ ਉਹ ਦੂਜੇ ਨੰਬਰ ਵਾਲੀ ਮੱਝ ਦਾ ਰੇਟ ਬਰਾਬਰ ਜਾਊ।
ਹਾਂਜੀ, ਅਠਾਹਠ ਹਜ਼ਾਰ ਦੇ ਵਿੱਚ ਪਹੁੰਚ ਜੇ, ਗੱਡੀ ਕੋਈ ਆਪਦੀ ਲਊ ਪੈਂਹਠ ਹਜ਼ਾਰ ਦੀ ਦੇਣੀ, ਸੌ ਰੁਪਈਆ ਛੋੜ ਹੋਣੀ ਜਿਹਦੇ।
ਠੀਕ ਹੈ ਜੀ, ਪੈਂਹਠ ਹਜ਼ਾਰ ਜੀ। ਠੀਕ ਹੈ ਜੀ, ਤੋਰੋ ਜੀ।
ਹਾਂਜੀ ਹਾਂਜੀ, ਮੁੱਲ ਕਰਾਉਣ ਨੂੰ ਭਾਵੇਂ ਕੋਈ ਸੱਤਰ ਪਝੱਤਰ ਜੋ ਮਰਜ਼ੀ ਕਰਾਈ ਜਾਏ।
ਠੀਕ ਹੈ ਜੀ, ਤੋਰੋ ਨੂੰ ਦੋਸਤੋ।
ਹਾਂਜੀ ਹਾਂਜੀ, ਲਓ ਜੀ।
ਸੂਆ ਦੂਜਾ, ਦੁੱਧ ਗਿਣ ਲਿਓ ਕੋਈ ਬੋਲਾ ਗਿਣ ਲਿਆ, ਅੱਠ ਕਿਲੋ ਤਿਆਰ ਹੈ। ਅੱਠ ਕਿਲੋ ਜੀ, ਅੱਠ ਕਿਲੋ ਤਿਆਰ, ਤੇ ਇਹਦੀ ਪਹੁੰਚ ਹੋਊਗੀ ਜੀ ਅਠਾਹਠ ਹਜ਼ਾਰ ਰੁਪਏ ਦੇ ਵਿੱਚ।
ਹਾਂਜੀ, ਅੱਠ ਲੀਟਰ ਜੀ।
ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ ਫਿਰ ਪੈਂਹਠ ਹਜ਼ਾਰ ਰੁਪਏ। ਇਹਦੇ ਮਗਰ ਬੱਚਾ ਕੱਟਾ ਜੀ, ਬਿਲਕੁਲ ਤਾਜ਼ੀ ਸੂਈ ਹੈ। ਦੋਸਤੋ ਇੱਕ ਚੀਜ਼ ਦੀ ਨੋਟ ਕਰਿਓ, ਇਹਦੀ ਮਿਲਕ ਵੈਨ ਬਹੁਤ ਮੋਟੀ ਜਿਆ ਕਰੋ ਚੈੱਕ।
ਮਿਲਕ ਵੈਨ ਜੀ ਤੇ ਕੱਦ ਬੜਾ ਜੀ ਮੱਝ ਦਾ,
ਲਓ ਜੀ, ਪੂਰਾ ਕੱਦ ਕਾਠ, ਪੂਰੇ ਵਜਨ ਵਜੂਦ ਵਾਲੀ ਮੱਝ ਚੈੱਕ ਕਰ ਲਿਓ।
ਕੱਦ ਬੜਾ ਵੱਡਾ ਭਾਜੀ ਵੇਖੋ।
ਲਓ ਜੀ ਕਰੋ ਚੈੱਕ, ਬਾਈ ਦੇ ਮੋਢਿਆਂ ਦੇ ਬਰਾਬਰ ਆਉਂਦੀ ਜੇ, ਚੈੱਕ ਕਰ ਲਓ।
ਆ ਜਾ ਮੱਤਾ ਜਾ,
ਆ ਲਓ ਜੀ, ਆ ਲਓ ਜੀ, ਇਹਦੀ ਬੈਕ ਸਾਈਡ ਤੋਂ ਕਰ ਲਓ ਚੈੱਕ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ ਦੋਸਤੋ, ਥਣਾਂ ਥਣਾਂ ਦੀ ਕੁਆਲਿਟੀ ਹਰ ਇੱਕ ਚੀਜ਼ ਚੈੱਕ ਕਰ ਲਿਓ। ਲਓ ਜੀ ਦੋਸਤੋ ਕਰੋ ਚੈੱਕ ਜੀ, ਇਹਦਾ ਬੱਚਾ ਵੀ ਤੁਹਾਨੂੰ, ਲਓ ਜੀ ਕਰੋ ਚੈੱਕ, ਇਹਦਾ ਬੱਚਾ ਵੀ ਮਾੜਾ ਜਿਹਾ ਭਾਈ ਦਿਖਾ ਦਈਏ, ਕਿਹੜਾ ਬੱਚਾ ਜੀ?
ਪੂਰੀ ਵੱਡੀ ਮੱਝ ਭਾਜੀ। ਹਾਂਜੀ ਦਿਖਾ ਦਿਓ ਜੀ।
ਆਹ ਲਓ ਜੀ ਦੋਸਤੋ, ਆਹ ਤਿੰਨ ਨੰਬਰ ਤੇ ਬੱਚਾ ਦਾ ਬੱਦਾ ਦੇ ਵਿਚਕਾਰੇ ਕੱਟਾ ਜੇ ਵੀ। ਠੀਕ ਹੈ ਜੀ, ਇਹਦੀ ਦੋਸਤੋ ਪਹੁੰਚ ਹੋਊਗੀ ਅਠਾਹਠ ਹਜ਼ਾਰ ਰੁਪਏ ਦੇ ਵਿੱਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲਾਇਆ ਫਿਰ ਪੈਂਹਠ ਹਜ਼ਾਰ ਰੁਪਇਆ, ਅੱਠ ਕਿਲੋ ਦੁੱਧ, ਬਿਲਕੁਲ ਤਾਜ਼ੀ ਸੂਈ, ਸੂਆ ਦੂਜਾ। ਇਹਦੋਂ ਅੱਗੇ ਵਰਿਆਮ ਜੀ ਚਾਰ ਨੰਬਰ ਦੱਸੀ।
ਇਹ ਵੀ ਭਾਜੀ ਵੱਡੀ ਮਹੀਂ, ਸੂਆ ਦੂਜਾ ਜੀ, ਸੂਈ ਨੂੰ ਹੋਇਆ ਜੇ ਇਹਨੂੰ ਕੋਈ ਮਹੀਨਾ, ਮਗਰ ਕੱਟੀ ਏ, ਇਸੇ ਮਹਿ ਨੇ ਮਗਰ ਕੱਟੀ ਆ।
ਹਾਂਜੀ, ਇੱਕ ਮਹੀਨਾ ਹੋ ਗਿਆ,
ਭੈਣਾਂ ਦੀ ਬੜੇ ਫੋਨ ਆਉਂਦੇ ਆ ਭੈਣਾਂ ਦੇ ਵੀ ਕੱਟੀ ਵਾਲੀ ਮਹਿ ਚਾਹੀਦੀ ਸਾਨੂੰ, ਕੱਟੀ ਵਾਲੀ।
ਬਾਕੀ ਤਿੰਨਾਂ ਮੱਝਾਂ ਮਿਲ ਗਏ।
ਇਹ ਭਾਜੀ ਦੋ ਮਹੀਆਂ ਬਣ ਜਾਣੀਆਂ ਜਿਹੜਾ ਲੈ ਜਾ। ਚਲੋ ਕਈ ਭੈਣ ਭਰਾ ਆਖ ਦਿੰਦੇ ਆ, ਪਰ ਫਿਰ ਵੀ ਤੁਹਾਨੂੰ ਪਤਾ ਛੋਟੇ ਤੋਂ ਹੀ ਵੱਡਾ ਹੁੰਦਾ ਡੰਗਰ।
ਠੀਕ ਹੈ ਜੀ। ਹਾਂਜੀ ਇਹ ਤੇ ਗੱਲ ਹੈਗੀ ਆ, ਫਿਰ ਬੂਟਾ ਲਾਵਾਂਗੇ ਤੇ ਬੂਟਾ ਸਹੀ ਫੜੂਗਾ ਨਾ।
ਹਾਂਜੀ ਹਾਂਜੀ, ਹਾਂ ਹਾਂ, ਇਹਦੇ ਮਗਰ ਕੱਟੀ ਏ ਤੇ ਦੁੱਧ ਦੇ ਥੱਲੇ ਸੱਤ ਲੀਟਰ ਦੇ।
ਠੀਕ ਹੈ ਜੀ, ਠੀਕ ਹੈ ਜੀ, ਮੌਕੇ ਦਾ।
ਹਾਂ, ਮੌਕੇ ਦਾ ਕੱਟੀ ਸਣੇ।
ਠੀਕ ਠੀਕ ਹੈ ਜੀ।
ਥੋੜੀ ਜਿਹੀ ਬੰਦਿਆਂ ਦੀ ਸੇਵਾ ਨਹੀਂ ਹੈਗੀ। ਚਲੋ ਜੇ
ਹਾਂਜੀ
ਤੇ ਦੁੱਧ ਦੇ ਸੱਤ ਲੀਟਰ ਜੀ, ਸੂਆ ਦੂਜਾ।
ਜੀ। ਦੂਜਾ ਸੂਆ ਹੈ ਨਾ, ਇਹਦੀ ਕਿੰਨੇ ਚ ਪਹੁੰਚ ਕਰਨੀ ਜੀ?
ਹਾਂਜੀ ਹਾਂਜੀ। ਇਹਦੀ ਵੀ ਭਾਜੀ ਜਾਇਜ਼ ਹੀ ਆ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਵਾ ਲੱਖ ਦੀ ਕਰਦੇ, ਇਹ ਕਿਹੜੀ ਗੱਲ ਹੈ।
ਨਹੀਂ ਨਹੀਂ ਨਹੀਂ, ਸਵਾ ਲੱਖ ਆਪਾਂ ਮੰਗਣ ਵਾਲੀ ਦਾ ਨਹੀਂ ਮੰਗਿਆ ਤੇ ਆਪਾਂ ਇਹਦਾ ਕੀ ਮੰਗਣਾ। ਨਹੀਂ, ਬਿਲਕੁਲ ਜਾਇਜ਼ ਮੰਗਣੀ ਹੈ, ਦੇਣੀ ਹੈ ਜੀ ਆਪਾਂ, ਉਹ ਨਹੀਂ ਗੱਲ ਕੋਈ।
ਹਾਂਜੀ ਹਾਂਜੀ,
ਬਾਕੀ ਇੱਕ ਗੱਲ ਹੋਰ ਵੀ ਆ ਭਾਜੀ, ਪੰਜਾਹ ਹਜ਼ਾਰ ਦੀਆਂ ਪਚਵੰਜਾ ਦੇ ਬੱਚੇ ਤੋਂ ਬਿਨਾਂ ਡੰਗਰ ਵੇਚਣ ਦਾ ਆਪਾਂ, ਵੇਚਣ ਦਾ ਆਪਾਂ, ਕਿਉਂਕਿ ਬਾਹਰੋਂ ਨਹੀਂ ਮਿਲਦਾ।
ਮਿਲਦੇ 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 ਜੀ। ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ।
ਤੇ ਸੱਚ ਬੋਲੋ ਬੱਚੇ ਤੋਂ ਬਿਨਾਂ ਹੁਣ ਫੋਨ ਆਉਂਦਾ ਕਿ ਭੈਣ ਭਰਾ ਦੇ ਆਉਂਦਾ, ਪੰਜਾਹ ਅੰਦਰ ਦੇ ਭਾਅ ਚਾਹੀਦੇ ਆ, ਬੱਚੇ ਤੋਂ ਬਿਨਾਂ ਨਹੀਂ।
ਠੀਕ ਹੈ ਜੀ।
ਹੁਣ ਕਈ ਬੰਦੇ ਆਪਣੇ ਨਾਲ ਖੜ ਕੇ ਬਣਾਉਂਦੇ ਆ ਤੇ ਡੰਗਰ ਲੱਭਣ ਘੱਟਦੇ ਆ।
ਹਾਂ, ਨਹੀਂ ਮੈਂ ਤੇ ਆ ਚਲੋ ਇਹ ਗੱਲ ਤੋਂ ਬੜੀ ਖੁਸ਼ੀ ਵੀ ਚਾਰਾਂ ਦੇ ਮਗਰ ਬੱਚੇ ਆ, ਨਹੀਂ ਤੇ ਉਦਾਂ ਆਪਣੀ ਜਿੰਨੀਆਂ ਕੁ ਵੀਡੀਓ ਪੈਂਦੀਆਂ ਮੇਰੇ ਸਾਹ ਇੱਕ ਦੋ ਦੇ ਮਗਰ ਹੀ ਬੱਚੇ ਨੇ, ਬਾਕੀ ਸਾਰੇ ਬੱਚੇ ਦੇ ਬਿਨਾਂ ਹੁੰਦੀਆਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਚਲੋ ਲਿਆ ਕਰਾਂਗੇ, ਸਾਰਾ ਕੁਝ ਲਈ ਆਉਣਾ ਆਪਾਂ ਤੇ, ਉਹ ਨੀ ਗੱਲ, ਆਪਾਂ ਤੇ ਗੁਰੂ ਦੀ ਕਿਰਪਾ ਨਾਲ ਸੱਤ ਅੱਠ ਡੰਗਰ ਵੱਧ ਸਕਦੇ, ਜਗ੍ਹਾ ਵੇਲ ਵਿਹਲੀ ਹੱਥ ਵਿਹਲਾ ਵਾ।
ਠੀਕ ਠੀਕ ਹੈ। ਹਾਂਜੀ ਹਾਂਜੀ, ਦੱਸੋ ਜੀ ਫਿਰ ਮੁੱਲ।
ਤੇ ਇਹਦੀ ਪਹੁੰਚ ਕਰ ਦਈਏ ਬਾਹਰ ਚ
ਬਾਹਰ ਬਾਹਰ ਨਹੀਂ, ਮਾਨ ਤਾਂ ਜੈ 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 ਕਰੀਏ।
ਕਿ ਸੱਠ ਚ?
ਦੇਖੋ ਹੋਰ ਜੀ ਜੈ ਸਕੀ ਜਿੰਨੀ ਕਰੀਏ ਕਰ ਦੋ ਇੱਕ ਵਾਰੀ।
ਇੰਨਾ ਨਾ ਕਰੀਏ। ਪੂਰੇ ਅਠਵੰਜਾ ਹਜ਼ਾਰ ਦੀ ਪਹੁੰਚ, ਸੌ ਕਿਲੋਮੀਟਰ ਤੱਕ।
ਨਹੀਂ ਤੇਲ ਤੇ ਮਹਿੰਗਾ ਹੈ। ਲਓ ਜੀ, ਹਾਂਜੀ ਠੀਕ ਹੈ, ਠੀਕ ਹੈ ਜੀ।
ਜੇ ਕੋਈ ਗੱਡੀ ਆਪਦੀ ਲਊ ਤੇ ਪਚਵੰਜਾ ਹਜ਼ਾਰ ਦੀ ਮਹੀਂ ਦੇਣੀ ਜੇ, ਸਿਰਫ ਸੌ ਰੁਪਈਆ ਛੋੜ ਹੋਣੀ ਜੇ।
ਠੀਕ,
ਹਾਂਜੀ ਹਾਂਜੀ।
ਉਹ ਚਲੋ ਅੱਛਾ, ਸਾਰੇ ਭੈਣ ਭਰਾਵਾਂ ਦੀ ਕਰਨੀ ਪੈਂਦੀ ਫਿਰ। ਲਓ ਜੀ ਦੋਸਤੋ, ਮੁੱਲ ਇਹਦਾ ਹੈਗਾ ਜੀ ਅਠਵੰਜਾ ਹਜ਼ਾਰ ਰੁਪਏ ਦੇ ਵਿੱਚ ਪਹੁੰਚ ਇਹਦੀ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਉਹ ਫਿਰ ਪਚਵੰਜਾ ਹਜ਼ਾਰ ਰੁਪਏ ਹੈ ਜੀ, ਨਾਰਮਲ ਰੇਟ ਬਿਲਕੁਲ। ਚੰਗੀ ਤਾਜ਼ੀ ਆ ਮੱਝ, ਵੇਖੋ ਦੋਸਤੋ ਕੱਦ ਕਾਠ ਵੇਖੋ, ਕਰੋ ਚੈੱਕ। ਇਹਦੇ ਮਗਰ ਬੱਚਾ ਵੀ ਕੱਟੀ ਆ, ਦੋ ਮੱਝਾਂ ਮਿਲ ਜਾਣ ਤੁਹਾਨੂੰ।
ਸੱਤ ਲੀਟਰ ਦੁੱਧ ਹੈ ਜੀ ਇਹਦਾ।
ਠੀਕ ਹੈ ਜੀ।
ਹਾਂਜੀ, ਦੱਸਣਾ ਭਾਜੀ ਆਪਾਂ ਉਹੀ ਹੈ ਜਿਹੜਾ ਹੈਗਾ।
ਵੈਸੇ ਦੋਸਤੋ ਪਚਵੰਜਾ ਹਜ਼ਾਰ ਰੁਪਈਆ ਰੇਟ ਹੈ, ਚਲੋ ਤਿੰਨ ਹਜ਼ਾਰ ਰੁਪਈਆ ਉਤਰਾ ਉਹਦੇ ਕਿਰਾਏ ਛੱਡਤਾ ਵੀਰ ਨੇ ਵੀ ਤੁਹਾਨੂੰ ਤਿੰਨ ਹਜ਼ਾਰ ਰੁਪਏ ਦੇ ਵਿੱਚ ਤੁਹਾਡੀ ਪਹੁੰਚ ਉਤਰੀ ਹੋ ਜਾਣੀ ਹੈ।
ਬਾਕੀ ਭਾਈ ਪੰਜਾਹ ਪੰਜਾਹ ਹਜ਼ਾਰ ਦੀ ਮੈਂ ਪਚਵੰਜਾ ਦੀ ਬੱਚੇ ਤੋਂ ਬਿਨਾਂ ਦੇਣ ਦਾ।
ਲਓ ਜੀ, ਕਰ ਲਓ ਚੈੱਕ ਜੀ।
ਇਹ ਆ ਵੀ ਜਿੱਦਾਂ ਆਈ ਚਲੋ ਉਦਾਂ ਆਪਾਂ ਦੇ ਦੇਣੀ। ਕੱਦ ਵੱਡਾ ਜੀ।
ਹਾਂਜੀ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ, ਸੋਹਣਾ ਕੱਦ ਕਾਠ।
ਹਾਂਜੀ,
ਹਲੋ ਜੀ, ਵੇਖੋ ਜੀ ਪਿੱਠ ਪੁੜੇ ਦੀ ਚੜਾਈ ਦੋਸਤੋ, ਵੇਖੋ ਕਰੋ ਚੈੱਕ ਇਹਦੀ। ਇਹਦੇ ਮਗਰ ਬੱਚਾ ਭਾਜੀ ਦੀ ਕੱਟੀ ਦਿਖਾ ਦੇਣਾ।
ਕੱਟੀ ਹੈ ਜੀ, ਦਿਖਾ ਦਿਓ ਕੱਟੀ।
ਲਓ ਜੀ ਦੋਸਤੋ, ਆਹ ਇਹਦੇ ਮਗਰ ਕੱਟੀ ਜੀ, ਆਹ ਕਰ ਲਓ ਚੈੱਕ ਜੀ, ਸੋਹਣੀ ਕੱਟੀ ਹੈ ਦੋਸਤੋ ਬਿਲਕੁਲ, ਵੇਖੋ ਕਰੋ ਚੈੱਕ ਜੀ। ਲਓ ਜੀ, ਠੀਕ ਹੈ ਜੀ। ਬਾਕੀ ਤਿੰਨਾਂ ਮੱਝਾਂ ਦੇ ਮਗਰ ਜਿਹੜੇ ਆ ਬੱਚੇ ਕੱਟੇ ਆ। ਇਹਦੀ ਪਹੁੰਚ ਹੋਊਗੀ ਕਿੰਨੇ ਚ ਵੀਰਾਂ ਦੱਸਿਆ? ਅਠਾਹਠ ਹਜ਼ਾਰ ਚ, ਅਠਵੰਜਾ ਹਜ਼ਾਰ।
ਨਹੀਂ ਜੀ, ਇਹਦੀ ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਤੱਕ।
ਸਭ ਤੋਂ ਘੱਟ ਰੇਟ ਦੋਸਤੋ ਇਹਦਾ ਅਠਵੰਜਾ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ।
ਜੇ ਕੋਈ ਗੱਡੀ ਆਪਦੀ ਲਿਆਉਂਦਾ ਤੇ ਪੂਰੇ ਪਚਵੰਜਾ ਹਜ਼ਾਰ ਦੀ।
ਹਾਂਜੀ, ਪਚਵੰਜਾ ਹਜ਼ਾਰ ਰੁਪਏ ਦੀ ਮੱਝ ਮਿਲ ਜਾਣੀ ਹੈ ਨਾ ਜੀ।
ਹਾਂਜੀ ਹਾਂਜੀ, ਬਿਲਕੁਲ ਨਾਰਮਲ ਘਰ ਹੀ ਜਿੱਥੋਂ ਆਈ ਆ, ਸੇਵਾ ਨਹੀਂ ਬੰਦੇ ਦੀ।
ਠੀਕ ਹੈ, ਠੀਕ ਹੈ।
ਅੰਦਰ ਮੈਂ ਬਾਈ ਜੀ ਰਹੀ ਜਾਵੇ ਇੱਕੇ ਥਾਂ।
ਹਾਂਜੀ, ਆ ਥੋੜਾ ਸਪੰਨੇ ਦੀ ਹੋਰ ਨਾ ਦੇ ਜਾਣਾ।
ਹਾਂਜੀ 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 ਹਾਂਜੀ।
ਠੀਕ ਹੈ ਜੀ,
ਜੇ ਕੋਈ ਸੇਵਾ ਕਰੂਗਾ ਤੇ ਚਲੋ ਦੁੱਧ ਵੱਧ ਜੂਗੀ, ਆਪਾਂ ਉਹ ਦੱਸਣਾ ਹਾਲ ਦੀ ਘੜੀ, ਉਹ ਦੱਸਣਾ ਜਿਹੜਾ ਹੈਗਾ।
ਦੁੱਧ ਵੱਧ ਜੂਗਾ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਚਾਰ ਨਗ ਤੁਹਾਨੂੰ ਦਿਖਾਤੇ ਤੇ ਚਾਰੇ ਮੱਝਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਨਾਲ ਬੱਚੇ। ਡਿਟੇਲ ਸਾਰੀ ਦੱਸਤੀ ਹੈ ਵੀਰ ਨੇ ਕੱਲੇ ਕੱਲੇ ਨਗ ਦੀ। ਫੇਰ ਵੀ ਦੋਸਤੋ ਤਸੱਲੀ ਜਿਹੜੀ ਕਰਨੀ ਹੈ, ਇੱਕ ਟਾਈਮ ਦੋ ਟਾਈਮ ਚੋ ਕੇ ਸੂਏ ਸਵਾਏ ਪਸ਼ੂ ਨੂੰ ਕਰ ਲਿਆ ਕਰੋ ਜਰੂਰ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੇ ਭਾਈ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ।
ਭਾਜੀ ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਹੱਥ ਜੋੜ ਕੇ ਇਹੋ ਹੀ ਬੇਨਤੀ ਭੈਣ ਭਰਾਵਾਂ ਗਾੜੀ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫੇਰ ਆਪਾਂ ਨੂੰ ਸਾਈ ਬਿਆਨਾ ਪਾਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਕਰੋ।
ਠੀਕ ਹੈ ਜੀ।
ਇੱਕ ਵਾਰੀ ਕੰਫਰਮ ਕਰ ਲਿਆ ਕਰੋ ਵੀ ਕਿੰਨਵੇਂ ਨੰਬਰ ਵਾਲੀ ਮੱਝ ਆ ਤੇ ਕਿਹੜੀ ਮੱਝ ਆ, ਜਾਂ ਨੰਬਰ ਦੇ ਹਿਸਾਬ ਨਾਲ ਕੰਫਰਮ ਕਰ ਲਿਆ ਜਾਂ ਰੇਟ ਦੇ ਹਿਸਾਬ ਨਾਲ ਕੰਫਰਮ ਕਰ ਲਿਆ।
ਠੀਕ ਹੈ ਜੀ। ਹਾਂ ਆਪਾਂ ਠੀਕ ਹੈ ਜੀ, ਰੇਟ
ਕਈ ਨਾ ਕਈ ਭੈਣ ਭਰਾ ਮੰਨ ਲਓ ਸ਼ਾਰਟ ਚੱਲਦਾ, ਸ਼ਾਰਟ ਦੇ ਵਿੱਚ ਵੇਖ ਲੈਂਦੇ ਆ ਵੀ ਮੱਝ ਐਵੇਂ ਸ਼ਾਰਟ ਕਈ ਵਾਰੀ ਤੁਸੀਂ ਉਧਰੋਂ ਸ਼ੁਰੂ ਕੀਤਾ ਹੁੰਦਾ ਹੈ, ਉਹ ਫਿਰ ਐਂ ਵੀ ਕਨਫਿਊਜ਼ ਹੋਏ ਨੇ ਕਿ ਜਾਂ ਸਕਰੀਨ ਜਾਂ ਚੱਲਦੀ ਵੀਡੀਓ 'ਚ ਸ਼ਾਰਟ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਕਰ ਲਿਆ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ। ਨਹੀਂ, ਆਪਾਂ ਸ਼ੋਰਟ ਹੀ ਜੇ ਪਾਸੋਂ ਤੋਰਨਾ। ਹਾਂ, ਠੀਕ ਹੈ, ਠੀਕ ਹੈ।
ਤੇ ਕਿਉਂਕਿ ਭਾਜੀ ਗੱਲ ਇਹ ਆ ਵੀ ਇਹਦੇ ਵਿੱਚ ਮੁੜ ਕੇ ਕਈ ਵਾਰੀ ਇੱਥੋਂ ਭੈਣ ਭਰਾ ਕਈ ਆ ਕੇ ਹੋ ਕੇ ਮੁੜਦੇ ਆ।
ਮੁੜਦੇ ਮੁੜਦੇ, ਹਾਂਜੀ। ਠੀਕ ਹੈ।
ਤੇ ਬਾਕੀ ਗੱਲ ਇਹ ਜੇ ਵੀ ਸਾਈ ਜਿਹੜਾ ਪਾਉਂਦਾ, ਸਾਈ ਦਾ ਸਮਾਂ ਹੋਊਗਾ ਚੌਵੀਆਂ ਘੰਟਿਆਂ ਦਾ, ਉਹ ਵੀ ਜੇ ਕੋਈ ਸਾਈ ਆਪਾਂ ਨੂੰ ਕੋਈ ਪੰਜ ਚਾਰ ਹਜ਼ਾਰ ਪਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਸਾਈ ਪਾਇਆ ਜੇ ਆਪਾਂ ਡੰਗਰ ਵੇਚੀਏ ਤੇ ਆਪਾਂ ਉਹਨੇ ਨਾ ਉਹਨੇ ਦੇਵਾਂਗੇ ਅਗਲੇ ਨੂੰ।
ਠੀਕ ਹੈ, ਡਬਲ ਉਹਨਾਂ ਨਾਲ ਡਬਲ ਮਿਲਣਗੇ ਨਾ ਜੀ।
ਹਾਂਜੀ ਹਾਂਜੀ ਤੇ ਬੇਨਤੀ ਇਹੋ ਆ ਵੀ ਘਰੇ ਆ ਗਏ ਭੈਣਾਂ ਗਾੜੀ ਵੀ ਹੱਥ ਜੋੜ ਕੇ ਬੇਨਤੀ ਆ ਤੇ ਭਰਾਵਾਂ ਗਾੜੀ ਵੀ ਘਰੇ ਆਓ ਤੇ ਆਪਦੀ ਤਸੱਲੀ ਕਰਕੇ ਤੇ ਜ਼ਰੂਰ ਕਰੋ।
ਠੀਕ ਹੈ ਜੀ। ਤਸੱਲੀ ਕਰਨਾ, ਹਾਂ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।